ਰਾਣੇ ਪੁੱਤ, ਕੀ ਗੱਲ ਹੋ ਗਈ ਤੇਰੇ ਦਾਦੇ ਨੂੰ?
ਕੁਛ ਨਹੀਂ ਮਾਤਾ ਜੀ, ਬਸ ਥੋੜਾ ਜਿਹਾ ਡਿੱਗ ਗਈ ਆ, ਸਿਰ 'ਚ ਸੱਟ ਵੱਜ ਗਈ ਆ ਤੇ ਕੋਮਾ 'ਚ ਚਲੇ ਗਏ ਆ।
ਲੈ ਦੱਸ, ਸਿਰ 'ਚ ਸੱਟ ਵੱਜੀ ਆ ਤੇ ਤਾਂ ਵੀ ਕੋਮਾਂ 'ਚ ਹੀ ਚਲੇ ਗਏ?
ਉਹ ਮਾਤਾ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਜੀ, ਉਹ ਕਹੇ ਰਿਸ਼ਤੇਦਾਰੀ 'ਚ ਨਹੀਂ ਗਏ, ਕੋਮਾ 'ਚ ਗਏ ਆ।
ਵੇ ਕੱਲਾ ਗਿਆ ਕਿ ਕਿਸੇ ਨੂੰ ਨਾਲ ਵੀ ਲੈ ਕੇ ਗਿਆ ਏ?
ਉਹ ਮਾਤਾ ਜੀ, ਸੱਟ ਉਹਦੇ ਵੱਜੀ ਸੀ ਤੇ ਉਹਨੇ ਇਕੱਲੇ ਨਹੀਂ ਜਾਣਾ ਸੀ।
ਜੇ ਸੱਟ ਵੱਜੀ ਸੀ ਤੇ ਘਰੇ ਨਹੀਂ ਟਿਕ ਕੇ ਬਹਿ ਸਕਦਾ? 4 ਦਿਨ ਖਲੋ ਕੇ ਚਲੇ ਜਾਂਦਾ।
ਉਹ ਮਾਤਾ ਜੀ, ਤੁਹਾਨੂੰ ਹੀ ਅੱਜ ਪਤਾ ਲੱਗਾ, 4 ਦਿਨ ਤੇ ਉਹਨਾਂ ਨੂੰ ਹੋ ਹੀ ਗਏ ਕੋਮਾ 'ਚ ਗਿਆ ਨੂੰ।
ਆ ਥੋੜੇ ਦਿਨ ਪਹਿਲਾਂ ਮੈਂ ਸਰਸੇ ਜਾਣ ਨੂੰ ਇਹ ਤੋਂ ਪੈਸੇ ਮੰਗੇ ਸੀ, ਉਦੋਂ ਤੇ ਇਹਦੇ ਕੋਲ ਨਿਕਲੇ ਨਹੀਂ, ਹੁਣ ਇਹਦੇ ਕੋਲ ਕੋਮਾਂ 'ਚ ਜਾਣ ਨੂੰ ਕਿੱਥੋਂ ਨਿਕਲ ਆਏ?
ਉਹ ਮਾਤਾ, ਤੂੰ ਸਾਡੇ ਘਰੇ ਅਫਸੋਸ ਕਰਨ ਆਈ ਆ ਕਿ ਸਾਡੇ ਵਹੀਆਂ ਖਾਤੇ ਫਰੋਲਣ ਆਈ ਆ? ਉਹ ਜਿਹਦੇ ਸੱਟ ਵੱਜਦੀ ਉਹੀ ਜਾਂਦਾ ਕੋਮਾ 'ਚ।
ਧੱਕੇ ਨਾ ਹੀ ਆ ਗਵਾਂਢ ਸਾਡੇ ਮੱਦੇ ਦੇ ਸਿਰ 'ਚ ਸੱਟ ਲੱਗੀ ਸੀਗੀ ਤੇ ਅਰਮਾਨ ਨਾਲ ਆਪਦੇ ਘਰੇ ਬੈਠਾ ਹੈ ਤੇ ਇਹਨੂੰ ਘੁੰਮਣ ਦੀ ਅੱਗ ਲੱਗੀ ਸੀ।
ਉਹ ਮਾਤਾ, ਕੀ ਕਹਿਣ ਦੀ ਮੇਰੇ ਦਾਦੇ ਬਾਰੇ? ਉਹ ਘੁੰਮਣ ਨਹੀਂ ਗਿਆ, ਉਹ ਕੋਮਾ 'ਚ ਗਿਆ ਵਾ।
ਅੱਛਾ।
ਸ਼ੁਕਰ ਆ ਮਾਤਾ ਨੂੰ ਸਮਝ ਆ ਗਈ ਵੀ ਕੋਮਾ 'ਚ ਗਿਆ ਵਾ, ਨਹੀਂ ਤੇ ਇਹੀ ਸਮਝੀ ਜਾਂਦੀ ਵੀ ਘੁੰਮਣ ਗਿਆ ਵਾ।
ਵੇ ਬੱਸ ਤੇ ਗਿਆ ਕਿ ਹਵਾਈ ਜਹਾਜ਼ ਤੇ?
ਉਹ ਮਾਤਾ, ਉਹ ਤੁਸੀਂ ਘਰੇ ਜਾਓ, ਕਿਤੇ ਉਹ ਨਾ ਆਵੇ, ਦਾਦਾ ਤੇ ਗਿਆ ਹੀ ਗਿਆ, ਮਗਰੇ ਮੈਂ ਵੀ ਚੱਲ ਜਾ ਦਾਦੇ ਦੇ।
ਵੇ ਦਫਾਣਿਆ, ਜੇ ਜਾਣਾ ਸੀ ਤੇ ਨਾਲ ਹੀ ਚਲੇ ਗਿਆ ਨੂੰ, ਉਹਨੂੰ ਕੱਲੇ ਨੂੰ ਕਿਉਂ ਕੱਲਿਆ?